ਚੌਵੀ ਅਗਸਤ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਜੁਝਾਰ ਸਿੰਘ ਐਵਨਿਊ ਵਿਖੇ ਇੱਕ ਔਰਤ ਦੇ ਹੋਏ ਕਤਲ ਦੇ ਮਾਮਲੇ ਵਿੱਚ ਪੁਲਿਸ ਨੇ ਚੌਵੀ ਘੰਟਿਆਂ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਚੌਵੀ ਅਗਸਤ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਜੁਝਾਰ ਸਿੰਘ ਐਵਨਿਊ ਦੀ ਕੋਠੀ ਵਿੱਚ ਪੈਂਤੀ ਸਾਲਾ ਔਰਤ ਸ਼ੈਲੀ ਅਰੋੜਾ ਦਾ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਤਫਤੀਸ਼ ਕਰਦਿਆਂ ਚੌਵੀ ਘੰਟਿਆਂ ਦੇ ਅੰਦਰ ਹੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿੱਕੀ ਨਾਮ ਦੇ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਵਿਅਕਤੀ ਦਾ ਮ੍ਰਿਤਕਾ ਦੇ ਘਰ ਪਿਛਲੇ ਕਈ ਸਾਲਾਂ ਤੋਂ ਆਉਣ ਜਾਣ ਸੀ ਅਤੇ ਇਹ ਸੈਨੇਟਰੀ ਦਾ ਕੰਮ ਕਰਦਾ ਸੀ। ਉਹਨਾਂ ਦੱਸਿਆ ਕਿ ਕਤਲ ਦੇ ਕਾਰਨਾਂ ਦਾ ਅਜੇ ਖੁਲਾਸਾ ਹੋਣਾ ਬਾਕੀ ਹੈ, ਦੋਸ਼ੀ ਤੋਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੱਲ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ। ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ D D D S P Chheharta, S H O cantonment, A D C P Abhimanyu ji ਤੇ ਸੀ ਆਈ ਏ ਤੇ ਹੋਰ ਸਾਰਿਆਂ ਨੇ ਰਲ ਕੇ, ਉਹ ਸਾਢੇ ਨੌ ਦਸ ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟਰੇਸ ਕਰ ਲਿਆ। ਇਹ ਬਲਾਈਂਡ ਮਰਡਰ ਸੀ। ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ, ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਜ਼ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ। ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ। ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ। ਉਹ ਚੋਰੀ ਦਾ ਮੁਕੱਦਮਾ ਸੀ। ਪੰਜ ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ। ਉਸ ਬੇਲ ਆਊਟ ਆਉਣ ਤੋਂ ਬਾਅਦ ਇਹਨੇ ਕੱਲ੍ਹ ਉਸ ਤਾਕ ਦੇ ਵਿੱਚ ਵੀ, ਜਦੋਂ ਉਹਦਾ ਹਸਬੈਂਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ, ਉਹਦੇ ਘਰੇ ਇਹਨੇ ਐਂਟਰ ਕੀਤਾ, ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ। ਉਹਨੇ ਇਹਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ। ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ ਵਾਰ ਕਰਕੇ ਉਹਦਾ ਮਰਡਰ ਕਰਤਾ। ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ ਚੌਵੀ ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਉਸ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਇਹਦੀ ਜਿਹੜੀ ਫਰਦਰ ਡਿਟੇਲਸ ਆ, ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋਊ ਬਾਅਦ ਸ਼ੇਅਰ ਕਰ ਸਕਦੇ ਹਾਂ। ਇਹ ਵਾਕਫਕਾਰ ਸੀ। ਵਾਕਫਕਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ it is yet to be cleared, ਇਹ ਕਨਫਰਮ ਨਹੀਂ। ਹੋ ਸਕਦਾ ਇਹਨੇ ਉਸ ਤੇ ਕਿਸੇ ਮਾੜੀ ਨਿਗਾਹ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ। ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ। ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ, ਜਿਹੜਾ ਕੀ ਮੋਟਿਵ ਸੀਗਾ। ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ, ਇਹ ਤਿੰਨ ਚਾਰ ਲੇਡੀਜ਼ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਆ, ਕੋਈ ਚੰਡੀਗੜ੍ਹ ਆ, ਕੋਈ ਇੱਥੇ ਆ। ਸੋ ਇਹਦਾ ਜਿਹੜਾ ਕਰੈਕਟਰ ਹੈਗਾ ਜਿਹੜਾ ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ। ਇਹਨੇ ਹੁਣ ਇਹ ਮਰਡਰ ਕਿਸ ਮਕਸਦ ਨਾਲ ਕੀਤਾ, ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ, ਉਦੋਂ ਬਾਅਦ ਅਸੀਂ ਤੁਹਾਨੂੰ ਕੰਕਰੀਟ ਡਿਟੇਲ ਦੇ ਸਕਦੇ।